ਕਾਂਡੀਆਂ ਨਾਲ ਕੁੱਟਿਆ ਗਿਆ?
ਹਾਂਜੀ, ਕਾਂਡੀਆਂ ਦੇ ਨਾਲ ਕੁੱਟਿਆ। ਮੈਨੂੰ ਥੱਲੇ ਧੌਣ ਨੀਵੀਂ ਕਰਕੇ ਮੇਰੇ ਅੱਧੇ ਸਿਰ 'ਚ ਮਾਰੀਆਂ, ਮੇਰੇ ਧੌਣ ਤੇ ਵੀ ਮਾਰੀਆਂ, ਮੇਰੇ ਆਹ ਮਾਰੀਆਂ, ਮੇਰੇ ਹੱਥ ਤੇ ਵੀ ਮਾਰੀਆਂ। ਮੈਨੂੰ ਛਡਾਉਣ ਵਾਲਾ ਮੇਰਾ ਕੋਈ ਨਹੀਂ ਸੀ ਹੈ।
ਆਹ ਦੇਖੋ, ਆਹ ਦੇਖੋ।
ਮੇਰੇ ਭਰਾ ਸਾਰੇ ਮੇਰੇ ਕੰਮਾਂ ਤੇ ਗਏ ਸੀ, ਮੈਨੂੰ ਕੱਲੀ ਨੂੰ ਘੇਰ ਲੈਂਦਾ ਹੈ। ਗੁੱਟਦਾ ਸੀਗਾ, ਪੱਕੀਆਂ ਸੀ ਸੀਮੈਂਟ ਦੀਆਂ ਇੱਟਾਂ ਲੱਗੀਆਂ ਹੋਈਆਂ ਨੇ, ਉਹ ਪੱਟਦਾ ਸੀ। ਹਰ ਸਰੂਪ ਸਾਬਕਾ ਨੇ ਸਰਪੰਚ ਨੇ ਆ ਕੇ ਬੰਦ ਕਰਾਇਆ ਵੀ ਇਹ ਤੇਰਾ ਪੱਟਣਾ ਕੰਮ ਤੇਰਾ ਗਲਤ ਹੈ, ਤੂੰ ਇਹ ਵੀਡੀਓ ਵਾਇਰਲ ਹੋਈ ਆ ਉਸ ਟਾਈਮ ਤੇ ਵੀਡੀਓ ਇਹਨਾਂ ਨੇ ਸਭ ਕੁਝ ਕੀਤਾ। ਇਹਨਾਂ ਨੇ ਪਹਿਲਾਂ ਕੁਝ ਨਹੀਂ ਜੀ ਇਹਨਾਂ ਨੇ ਕੀਤਾ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਰਾਤ ਤੁਸੀਂ ਇੱਕ ਵੀਡੀਓ ਦੇਖੀ, ਇੱਕ ਮਹਿਲਾ ਬਜ਼ੁਰਗ ਨੂੰ ਕਾਂਡੀਆਂ ਨਾਲ ਕੁੱਟਿਆ ਗਿਆ। ਕੱਲ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਣ ਵਾਲੀ ਵੀਡੀਓ, ਗੁਰਸਿੱਖ ਮੁੰਡੇ ਨੇ ਇੱਕ ਬਜ਼ੁਰਗ ਮਹਿਲਾ ਜਿਹਦਾ ਹਸਬੈਂਡ ਉਹਦੇ ਸਿਰ ਤੇ ਨਹੀਂ ਹੈਗਾ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਆ, ਉਸ ਨੂੰ ਕਾਂਡੀਆਂ ਨਾਲ ਕੁੱਟਿਆ ਗਿਆ। ਉਹਦਾ ਭਰਾ ਹੈਂਡੀਕੈਪ, ਉਹਦੇ ਵੀ ਥੱਪੜ ਮਾਰੇ ਗਏ। ਸਾਡੇ ਨਾਲ ਉਹ ਮਹਿਲਾ ਮਹਿਲਾ ਪੀੜਤ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ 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 ਹਾਂਜੀ।
ਪਹਿਲਾਂ ਤਾਂ ਬਹੁਤ ਮੰਦਭਾਗੀ ਗੱਲ ਆ ਜੀ, ਤੁਹਾਡੇ ਉਹਨਾਂ ਨੇ ਹੱਥ ਚੱਕਿਆ, ਮਾੜੀ ਗੱਲ ਆ ਜੀ। ਗੱਲ ਕੀ ਹੋਈ ਸੀ ਇਹ?
ਗੱਲ ਕੀ ਹੋਈ ਆ, ਪਹਿਲਾਂ ਵੀ ਨੀ ਸੀਗੀ, ਨੀ ਤੋਂ ਝਗੜਾ ਹੋਇਆ ਸੀ। ਹਰਸਰੂਪੀ ਸਾਬਕਾ ਸਰਪੰਚ ਮੇਰਾ ਨਿਬੇੜ ਗਏ ਸੀ। ਮੈਂ ਉਹਨਾਂ ਸਿਰ ਮੱਥੇ ਜੋ ਕੀਤਾ ਕੀਤਾ, ਮੈਂ ਉਹ ਫੈਸਲਾ ਵੀ ਦੇ ਕੇ ਗਈ ਹਾਂ। ਇਹਨੇ ਮਹੀਨੇ ਬਾਅਦ ਮੇਰੇ ਨਾਲ ਫਿਰ ਹੱਥੋਂ ਪਾਏ, ਫਿਰ ਮੇਰੀ ਨੀ ਪੱਟਣ ਲੱਗਾ। ਮੈਂ ਕਿਹਾ ਮੇਰੀ ਨੀ ਆ, ਮੇਰੀ ਪੱਟਣਾ। ਮੈਂ ਇਹਨੂੰ ਬੁਲਾਇਆ ਨਹੀਂ ਸੀ। ਮੈਂ ਇਹਦੇ ਮਜ਼ਦੂਰ ਨਾਲ ਗੱਲ ਕਰ, ਕਹਿੰਦਾ ਮੇਰਾ ਬੰਦਾ, ਤੂੰ ਬੋਲਦੀ ਕਿੱਦਾਂ?
ਹੂੰ
ਮੈਂ ਕਿਹਾ ਮੈਂ ਬੋਲਣਾ ਕਿੱਦਾਂ ਆ?
ਹੂੰ
ਮੈਂ ਕਿਹਾ ਮੈਨੂੰ ਦੱਸੋ। ਮੈਂ ਕਿਹਾ ਦੱਸ, ਮੈਂ ਤੈਨੂੰ ਬੁਲਾਇਆ, ਤੂੰ ਚੁੱਪ ਕਰ ਜਾ, ਮੈਂ ਤੈਨੂੰ ਬੁਲਾਉਂਦੀ ਨਹੀਂ। ਬੁਲਾਇਆ, ਕਹਿੰਦਾ ਤੈਨੂੰ ਮੈਂ ਬੁਲਾਉਣਾ ਦੱਸਦਾ। ਕਹਿੰਦਾ ਫਿਰ ਮੇਰੇ ਇਹਨੇ ਹੱਥੋਂ ਪਾਈ ਹੋਣ ਲੱਗ ਪਿਆ ਬਹੁਤ, ਇਹਨੇ ਮੈਨੂੰ ਗਾਲੀ ਗਲੋਚ ਕੀਤਾ ਪਹਿਲਾਂ ਵੀ।
ਤੁਹਾਨੂੰ ਕਾਂਡੀਆਂ ਨਾਲ ਕੁੱਟਿਆ ਗਿਆ?
ਹਾਂਜੀ, ਕਾਂਡੀਆਂ ਦੇ ਨਾਲ ਕੁੱਟਿਆ। ਮੈਨੂੰ ਥੱਲੇ ਧੌਣ ਨੀਵੀਂ ਕਰਕੇ ਮੇਰੇ ਅੱਧੇ ਸਿਰ 'ਚ ਮਾਰੀਆਂ, ਮੇਰੇ ਧੌਣ ਤੇ ਵੀ ਮਾਰੀਆਂ, ਮੇਰੇ ਆਹ ਮਾਰੀਆਂ, ਮੇਰੇ ਹੱਥ ਤੇ ਵੀ ਮਾਰੀਆਂ। ਮੈਨੂੰ ਛਡਾਉਣ ਵਾਲਾ ਮੇਰਾ ਕੋਈ ਨਹੀਂ ਸੀ ਹੈਗਾ। ਮੇਰੇ ਭਰਾ ਸਾਰੇ ਮੇਰੇ ਕੰਮਾਂ ਤੇ ਗਏ ਸੀ, ਮੈਨੂੰ ਕੱਲੀ ਨੂੰ ਘੇਰ ਲੈਂਦਾ ਹੈ। ਗੁਰਸਿੱਖ ਹੈ, ਗੁਰਪ੍ਰੀਤ, ਪਿੰਡ ਰਾਣਾ ਜੱਟਾਂ ਦਾ। ਚਾਚਾ ਮਨਜੀਤ ਸਿੰਘ ਵੀ ਇਹਦਾ ਨਾਲ ਆ ਇਹਦਾ।
ਅੱਛਾ ਜੀ।
ਹਾਂਜੀ,
ਫਿਰ ਜਿਹੜੇ ਇਹ ਪਹਿਲਾਂ ਵਿਵਾਦ ਜਿਹੜੀ ਵਿਵਾਦ ਚੱਲ ਰਿਹਾ, ਪਹਿਲਾਂ ਦਾ ਆ ਨੀਂਦ ਦਾ ਜਾਂ ਕਦੋਂ ਦਾ ਆ ਗੱਲ ਇਹ?
ਇਹ ਕਦੋਂ ਦਾ, ਮਹੀਨਾ ਪਹਿਲਾਂ ਦਾ ਜੀ, ਇਹ ਉੱਨੀ ਸੌ ਚੁਰਾਸੀ ਦੀ ਮੇਰੀ ਨੀਂਹ ਪਈ ਹੋਈ ਆ ਜੀ ਇਹ।
ਅੱਛਾ ਜੀ, ਇੱਕ ਜ਼ਮੀਨ ਦੇ ਇੱਕ ਨੀਂਹ ਦੇ ਮਸਲੇ ਤੇ ਗੱਲ ਵੱਧ ਗਈ ਆ ਜੀ।
ਹਾਂਜੀ ਹਾਂਜੀ, ਇਹ ਨੀਂਹ ਦੇ ਬਦਲੇ ਮੇਰੀ ਗੱਲ ਵਧੀ ਹੈ ਜੀ ਇਹ।
ਉਹ ਇਹ ਵੀ ਕਹਿੰਦੇ ਕਿ ਤੁਸੀਂ ਬਹੁਤ ਗਾਲੀ ਗਲੋਚ ਕੀਤੀ ਆ।
ਨਹੀਂ, ਕੋਈ ਗਾਲੀ ਗਲੋਚ ਨਹੀਂ ਕੀਤਾ। ਜੇ ਮੈਂ ਗਾਲੀ ਗਲੋਚ ਕਰਦੀ, ਮੇਰਾ ਵੀ ਵਿੱਚ ਭਰ ਹੋਣਾ ਸੀ ਨਾ।
ਅੱਛਾ ਜੀ।
ਹਾਂਜੀ, ਜਦ ਮੈਂ ਅਸੀਂ ਗਾਲੀ, ਮੇਰਾ ਬੇਟਾ ਮਗਰ ਆਵਾਜ਼ ਦਿੰਦਾ ਆ, ਨਹੀਂ ਅਸੀਂ ਗਾਲ ਨਹੀਂ ਕੱਢੀ, ਅਸੀਂ ਗਾਲ ਨਹੀਂ ਕੱਢੀ।
ਹੂੰ
ਮੇਰਾ ਬੇਟਾ ਨਾਲ ਮੂੰਹ ਵੀ ਬਣਾਉਂਦਾ, ਨਾਲੇ ਉਹ ਵਿੱਚ ਉਹਦੀ ਆਵਾਜ਼ ਆਉਂਦੀ ਆ ਵੀ ਅਸੀਂ ਗਾਲ ਨਹੀਂ ਕੱਢੀ, ਅਸੀਂ ਤੁਹਾਨੂੰ ਗਾਲ ਨਹੀਂ ਕੱਢੀ ਹੈਗੀ ਕਹਿੰਦਾ।
ਤੇ ਪਹਿਲਾਂ ਵੀ ਕਦੀ ਇਹ ਮਸਲਾ ਹੋਇਆ? ਪਹਿਲਾਂ ਆਪਣੀ ਲੜਾਈ ਝਗੜਾ ਪਹਿਲਾਂ ਹੋਇਆ ਹੋਵੇ, ਪੰਚਾਇਤ ਦੱਸਿਆ ਹੋਵੇ?
ਹਾਂਜੀ, ਪਹਿਲੇ ਇੱਕ ਮਹੀਨਾ ਪਹਿਲਾਂ ਫੇਰ ਇਹਨਾਂ ਨੇ ਕੁੱਟਮਾਰ ਕੀਤੀ ਸੀ ਮੇਰੇ ਤੇ, ਨਿਹੰਗ ਲੈ ਕੇ ਆਇਆ ਸੀ ਇਹ ਤਾਂ।
ਅੱਛਾ,
ਹਾਂਜੀ, ਮੈਂ ਤੇ ਨੰਗ ਨਿਹੰਗ ਵੀ ਮੈਨੂੰ ਨੀਂਹ ਦੇ ਵਿੱਚ ਮੇਰੇ ਨ- ਸੀਮੈਂਟ ਨਾਲ ਨੀਹਾਂ ਦੇ ਪੱਟੀ ਹੋਏ ਨੇ, ਪੱਟਦਾ ਸੀਗਾ। ਪੱਕੀਆਂ ਸੀ ਸੀਮੈਂਟ ਨਾਲ ਇੱਟਾਂ ਲੱਗੀਆਂ ਹੋਈਆਂ ਨੇ, ਉਹ ਪੱਟਦਾ ਸੀ। ਹਰ ਸਰੂਪ ਸਾਬਕਾ ਨੇ ਸਰਪੰਚ ਨੇ ਆ ਕੇ ਬੰਦ ਕਰਾਇਆ ਵੀ ਇਹ ਤੇਰਾ ਪੱਟਣਾ ਕੰਮ ਤੇਰਾ ਗਲਤ ਹੈ, ਤੂੰ ਇਹ ਨਹੀਂ ਪੱਟ ਸਕਦਾ, ਜਿੱਥੇ ਤੇਰੀ ਨੀਂਹ ਆਉਂਦੀ ਆ ਉੱਥੇ ਤੂੰ ਪਾ ਸਕਦਾ ਆ, ਕਹਿੰਦਾ ਹੈ ਨਾ। ਉਹ ਕਰਾ ਕੇ ਫਿਰ ਮੈਨੂੰ ਅ, ਤਿੰਨ ਨਿਹੰਗ ਲਿਆ ਕੇ ਉਹਨਾਂ ਸਾਹਮਣੇ ਮੇਰਾ ਸਾਰਾ ਪਰਿਵਾਰ ਦੇਖ ਰਿਹਾ ਸੀ, ਪਰ ਮੈਨੂੰ ਕਿਸੇ ਨੇ ਇਹਨਾਂ ਨੂੰ ਕਿਹਾ ਨਹੀਂ ਵੀ ਤੂੰ ਕਾਹਤੇ ਮਾਰਦਾ, ਕਾਹਤਾ ਨਹੀਂ। ਸਾਰਾ ਪਰਿਵਾਰ ਇਹਨਾਂ ਦੇ ਤਮਾਸ਼ਾ ਦੇਖਦਾ ਸੀ।
ਅਸੀਂ ਚਲੋ ਇਹ ਤਾਂ ਜੋ ਤੁਸੀਂ ਦੱਸ ਰਹੇ ਆ, ਬਾਕੀ ਜੋ ਪੁਸ਼ਟੀ ਕਰਨੀ ਉਹ ਤਾਂ ਕਾਨੂੰਨ ਨੇ, ਸੱਚ ਝੂਠ ਸਾਰਾ ਕੁਝ ਸਾਹਮਣੇ ਆਊਗਾ।
ਹਾਂਜੀ ਹਾਂਜੀ
ਪਰ ਜਦੋਂ ਤੁਸੀਂ ਧਰਨਾ ਹੋਇਆ ਉਸ ਤੋਂ ਬਾਅਦ ਤੁਸੀਂ ਹਸਪੀਟਲ ਵੀ ਗਏ?
ਹਾਂ ਹਾਂਜੀ, ਅਸੀਂ ਪਹਿਲਾਂ ਫਗਵਾੜੇ ਹਸਪੀਟਲ ਗਏ ਆ, ਫਿਰ ਉਹਨਾਂ ਨੇ ਸਾਨੂੰ ਪਾਂਚਟੇ ਭੇਜਤਾ। ਫਿਰ ਪਾਂਚਟਾ ਸਾ ਇੱਥੇ ਬੰਦ ਸੀਗਾ, ਫਿਰ ਅਸੀਂ ਘਰ ਨੂੰ ਚਲੇ ਗਏ ਸੀ।
ਹੂੰ
ਸਾਢੇ ਸੱਤ ਵਜੇ ਘਰੋਂ ਤੁਰੇ ਅਸੀਂ, ਅੱਠ ਸਵਾ ਅੱਠ, ਸਾਢੇ ਅੱਠ ਅਸੀਂ ਪਾਂਚਟੇ ਪਹੁੰਚ ਗਏ ਸੀ ਅਸੀਂ।
ਇੱਕ ਹੈਂਡੀਕੈਪ ਤੁਹਾਡੇ ਘਰ ਦੇ ਵਿੱਚ ਬੈਠੇ ਹੋਏ, ਉਹ ਵੀਡੀਓ ਵਿੱਚ ਵੀ ਆ ਰਹੇ ਆ, ਉਹ ਤੁਹਾਡੇ ਕੀ ਲੱਗਦੇ ਆ?
ਹਾਂਜੀ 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 ਹਾਂਜੀ, ਚਾਰ ਕਾਂਡੀਆਂ ਉਹਦੇ।
ਉਹਨਾਂ ਤੇ ਵੀ ਹੱਥ ਚੱਕਿਆ ਗਿਆ?
ਉਹ ਕਹਿੰਦਾ ਮਾਰਨਾ ਮਾਰਨਾ, ਗੋਪੀ ਮੂੰਹ ਨਾਲ ਗੱਲ ਕਰ, ਕਹਿੰਦਾ ਤੂੰ ਮਾਰਨਾ। ਉਹਦੇ ਵੀ ਚਾਰ ਕਾਂਡੀਆਂ ਨੇ ਸਿਰ ਦੇ ਵਿੱਚ, ਉਹਦੇ ਵੀ ਮਾਰਿਆ। ਹਾਰਟ ਦਾ ਮਰੀਜ਼ ਆ ਉਹ, ਉਹਦੇ ਪੇਟ ਦੇ ਵਿੱਚ ਹਰਨੀਆਂ, ਆਪਰੇਸ਼ਨ ਉਹਦਾ ਕਰਾਉਣ ਵਾਲਾ ਸੀ। ਗਰੀਬਾਂ ਦੇ ਅਸੀਂ ਕਰਾ ਨਹੀਂ ਸਕਦੇ ਹੈਗੇ ਅਸੀਂ।
ਜੀ। ਤੇ ਘਰ ਦਾ ਗੁਜ਼ਾਰਾ ਕਿੱਦਾਂ?
ਹਾਂਜੀ
ਤੁਸੀਂ ਪਹਿਲਾਂ ਦੱਸਿਆ ਕਿ ਮੇਰੇ ਹਸਬੈਂਡ ਨਹੀਂ ਹੈਗੇ ਹਨਾ, ਚਲੋ ਤੁਹਾਡੀ ਨਿੱਜੀ ਜ਼ਿੰਦਗੀ ਆ, ਵੀ ਘਰ ਦੇ ਬੱਚੇ ਕਿੱਦਾਂ, ਗੁਜ਼ਾਰਾ ਕਿਵੇਂ ਹੁੰਦਾ ਆ?
ਹਾਂਜੀ ਹਾਂਜੀ ਹਾਂਜੀ। ਗੁਜ਼ਾਰਾ ਹੈ, ਮੈਂ ਮੱਝਾਂ ਰੱਖੀਆਂ, ਮੈਂ ਦੁੱਧ ਪਾਉਂਦੀ ਆ, ਮੈਂ ਦੁੱਧ ਪਾ ਕੇ ਮੈਂ ਆਪਣਾ ਗੁਜ਼ਾਰਾ, ਮਿਹਨਤ ਮੈਂ ਆਪਣੀ ਕਰਦੀ ਆ ਆਪਣਾ।
ਅੱਛਾ ਜੀ।
ਹਾਂਜੀ
ਤੇ ਜਦੋਂ ਕੱਲ ਵਿਵਾਦ ਹੋਇਆ ਸੀ, ਇਹ ਪਰਸੋਂ ਦੀ ਗੱਲ ਹੈ, ਕੱਲ ਦੀ ਹੈ ਜੀ?
ਹਾਂਜੀ, ਇਹ ਪਰਸੋਂ ਐਤਵਾਰ ਦੀ ਗੱਲ ਹੈ ਜੀ।
ਤੇ ਉਸ ਤੋਂ ਪਹਿਲਾਂ ਵੀਡੀਓ ਤੁਹਾਡੀ ਕੱਲ ਵਾਇਰਲ ਹੁੰਦੀ ਆ, ਫਿਰ ਵੀਡੀਓ ਕਿਹਨੇ ਬਣਾਈ, ਕਿਵੇਂ ਆਪਣੇ ਦਿਮਾਗ 'ਚ ਕਿਵੇਂ ਆਇਆ ਇਹ?
ਹਾਂਜੀ। ਅੱਛਾ, ਇਹ ਹੁਣ ਮੈਨੂੰ ਪਤਾ ਨਹੀਂ ਹੈਗੀ ਵੀਡੀਓ ਕਿਹਨੇ ਵਾਇਰਲ ਕੀਤੀ ਹੈ, ਕਿਹਨੇ ਨਹੀਂ ਕੀਤੀ, ਇਹਦੇ ਬਾਰੇ ਮੈਨੂੰ ਪਤਾ ਨਹੀਂ।
ਅੱਛਾ ਜੀ।
ਹਾਂਜੀ
ਤੇ ਜਦੋਂ ਹੁਣ ਇਹ ਜਿਹੜਾ ਨੌਜਵਾਨ ਵਾ, ਹੁਣ ਉਹ ਪੁਲਿਸ ਨੇ ਫੜ ਲਿਆ, ਉਹ ਪੂਰੀ ਘਟਨਾ ਕਦੋਂ ਪੁਲਿਸ ਨੂੰ ਪਤਾ ਲੱਗੀ ਸੀ?
ਹਾਂਜੀ ਹਾਂਜੀ। ਉਹ ਘਟਨਾ ਪੁਲਿਸ ਨੂੰ ਜੀ ਜਦੋਂ ਵੀਡੀਓ ਵਾਇਰਲ ਹੋਈ ਆ ਉਸ ਟਾਈਮ ਤੇ ਵੀਡੀਓ ਇਹਨਾਂ ਨੇ ਸਭ ਕੁਝ ਕੀਤਾ। ਇਹਨਾਂ ਨੇ ਪਹਿਲਾਂ ਕੁਛ ਨਹੀਂ ਜੀ ਇਹਨਾਂ ਨੇ ਕੀਤਾ।
ਅੱਛਾ।
ਪੰਜ ਟੇਪੇ ਕੱਲ ਮੀਂਹ ਪੈਂਦੇ ਚ ਮੈਂ ਇੱਥੇ ਹੀ ਆਈ ਆ।
ਹੂੰ
ਇੱਥੋਂ ਆ ਕੇ ਕਹਿੰਦੇ ਤੁਹਾਡੀ ਉਹ ਐਮ ਐਲ ਆਰ ਨਹੀਂ ਆਈ ਹੈਗੀ। ਐਮ ਐਲ ਆਰ ਆਈ ਤੋਂ ਪੁੱਛਦੇ ਆ, ਕਹਿੰਦੇ ਚਲੋ ਪੰਜ ਤੇ ਲੈ ਕੇ ਆਇਓ। ਅਸੀਂ ਧੱਕੇ ਧੋੜੇ ਖਾਂਦੇ ਭੈਣ ਵੱਡੇ ਕਿਤੇ ਢੈਂਦੇ ਅਸੀਂ ਉੱਥੇ ਗਏ, ਉੱਥੇ ਬਿਆਨ ਲਿਖੇ, ਉੱਥੇ ਵੀ ਘਰ ਚਲੇ ਗਏ। ਮੈਂ ਕਿਹਾ ਮੇਰੇ ਕੋਲ ਨਹੀਂ ਜਾ ਹੁੰਦੇ। ਫਿਰ ਅਸੀਂ ਰਾਤ ਨੂੰ ਇੱਥੇ ਫਿਰ ਬਿਆਨ ਲਿਖਾਉਣ ਫਿਰ ਇਹ ਮੈਨੂੰ ਲੈ ਕੇ ਆਏ ਸੀ।
ਅੱਛਾ ਜੀ।
ਹਾਂਜੀ
ਤੇ ਫਿਰ ਤੁਸੀਂ ਅੱਜ ਸਵੇਰੇ ਆਏ ਹੋ, ਹੁਣ ਉਹ ਤੇ ਨੌਜਵਾਨ ਤੇ ਪਰਚਾ ਦਰਜ ਹੋ ਗਿਆ ਜਾਂ ਨਹੀਂ ਹੋਇਆ ਜੇ ਤੱਕ?
ਹਾਂਜੀ, ਪਰਚਾ ਦਰਜ ਉਹ ਤੇ ਹੋ ਗਿਆ ਆ।
ਅੱਛਾ ਜੀ।
ਮੈਨੂੰ ਐਸ ਐਸ ਸਾਹਿਬ ਲੈ ਕੇ ਆ, ਕਹਿੰਦੇ ਬਿਆਨ ਲਿਖਣੇ ਆ।
ਅੱਛਾ, ਪਰਚੇ ਧਾਰਾ ਕਿਹੜੀ ਲੱਗੀ ਆ ਜੀ?
ਧਾਰਾ ਮੈਨੂੰ ਇਸ ਤਰ੍ਹਾਂ ਪਤਾ ਨਹੀਂ ਕਿ ਸੱਤ ਇਕਵੰਜਾ ਸੱਤ ਇਕਵੰਜਾ ਇਸ ਤਰ੍ਹਾਂ ਦੇ, ਹਜੇ ਪਤਾ ਨਹੀਂ ਮੈਨੂੰ ਕਿਹੜੀ ਲੱਗੀ।
ਤੁਸੀਂ ਕੀ ਮੰਗ ਕਰਦੇ ਹੋ, ਕਿਉਂਕਿ ਤੁਹਾਡਾ ਬੱਚਾ ਆ, ਤੁਸੀਂ ਇਹ ਵੀ ਦੱਸ ਰਹੇ ਹੋ ਕਿ ਬੱਚੇ ਨੂੰ ਵੀ ਖਤਰਾ ਆ।
ਹਾਂਜੀ, ਮੇਰੇ ਬੱਚੇ ਨੂੰ ਖਤਰਾ ਆ, ਧਮਕੀਆਂ ਦਿੰਦਾ, ਕਹਿੰਦਾ ਜੇ ਮੈਨੂੰ ਕੁੱਟ ਮਾਰ ਕੇ ਸਾਨੂੰ।
ਧਮਕੀਆਂ ਕਦੋਂ ਦਿੱਤੀਆਂ ਜੀ ਇਹਨਾਂ ਨੇ?
ਧਮਕੀਆਂ ਉਸ ਵੇਲੇ ਦਿੰਦਾ ਸੀ, ਕਹਿੰਦਾ ਮੈਂ ਟਿਕਣ ਨਹੀਂ ਦੇਣੇ, ਮੈਂ ਟਿਕਣ ਨਹੀਂ ਦੇਣੇ, ਕਹਿੰਦਾ ਮੈਂ ਇੱਦਾਂ ਹੀ ਕੁੱਟਣਾ ਮੈਂ ਤੁਹਾਨੂੰ, ਕਹਿੰਦਾ ਮੈਂ ਟਿਕਣ ਨਹੀਂ ਦੇਣਾ, ਮੈਂ ਟਿਕਣ ਨਹੀਂ ਦੇਣਾ। ਵੀਡੀਓ ਦੇ ਵਿੱਚ ਸਾਰਾ ਕੁਛ ਇਹਦਾ ਭਰ ਹੋਇਆ ਆ ਇਹਦਾ।
ਜਿਹੜੇ ਨੌਜਵਾਨ ਆ, ਜਿਹੜੇ ਜਿਨ੍ਹਾਂ ਨੇ ਤੁਹਾਨੂੰ ਤੁਹਾਡੇ ਤੇ ਹੱਥ ਚੱਕਿਆ, ਕਾਂਡੇ ਨਾਲ ਕੁੱਟਿਆ, ਇਹਨਾਂ ਦਾ ਪੇਸ਼ਾ ਕੀ ਹੈ, ਕੀ ਕੰਮ ਕਾਰ ਕਰ?
ਹਾਂਜੀ। ਪੇਸ਼ਾ ਆ ਇੱਥੇ ਪਤਾ ਇੱਦਾਂ ਇਹ ਰਾਮਗੜ੍ਹੀਏ ਇਹ ਜੱਤ ਦੇ ਇੱਥੇ ਕੰਮ ਕਰਦਾ, ਭੁੱਲਰ ਕਿਸੇ ਫੈਕਟਰੀ 'ਚ ਕੰਮ ਕਰਦਾ ਇਹ।
ਅੱਛਾ ਜੀ।
ਹਾਂਜੀ ਹਾਂਜੀ, ਇਹਨੇ ਇਹਨੇ ਮੇਰਾ ਕੇਸ ਚੱਲਦਾ ਆ, ਮੈਂ ਇਹਦੀ ਵੀਡੀਓ ਅਸੀਂ ਬਣਾਈ ਆ।
ਤੇ ਤੁਸੀਂ ਰਾ- ਠੀਕ ਹੈ ਜੀ।
ਇਹ ਚਾਚਾ ਭਤੀਜਾ ਦਰਖਤ ਵੀ ਵੱਢਦੇ ਆ ਇਹ।
ਦਰਖਤ ਮਤਲਬ ਜੀ?
ਹਾਂਜੀ, ਮੇਰਾ ਕੇਸ ਚੱਲਦਾ ਆ। ਮੈਂ ਖੜ ਗਈ, ਮੈਂ ਮੈਂ ਜੁੱਤੀ ਲੈਣ ਗਈ ਸੀ, ਮੈਨੂੰ ਕੋਈ ਹਜੇ ਤੱਕ ਚੱਪਲ ਨਹੀਂ ਨਸੀਬ ਹੋਈ। ਮੈਂ ਆਪਣੇ ਬੇਟੇ ਦੀ ਪਾ ਕੇ ਆਈ ਹਾਂ। ਮੈਂ ਫੇਰ ਚੱਪਲ ਲੈਣ ਚੱਲੀ ਸੀਗੀ, ਮੇਰਾ ਬੇਟਾ ਕਹਿੰਦਾ ਕਹਿੰਦਾ ਅੰਮਾ ਵੀ ਆਪਣੀ ਨੀਂਹ ਢਾਈ ਜਾਂਦੇ ਆ, ਉਹਨੂੰ ਚਾਚੂ ਉਠਾਉਂਦੇ ਆ, ਉਹ ਹਟਦਾ ਨਹੀਂ ਹੈਗਾ, ਦੁਬਾਰਾ ਫੇਰ ਨੀਂਹ ਢਾਈ ਜਾਂਦਾ। ਮੈਂ ਗਈ, ਮੈਂ ਖੜੀ ਆ, ਮੇਰੀ ਉਹ ਨੀਂਹ ਦੀ ਇੱਟ ਫੇਰ ਲੱਗ ਪਿਆ ਪੱਟਣ। ਮੈਂ ਇਹਦੇ ਮਜ਼ਦੂਰ ਨੂੰ ਕਿਹਾ, ਮੈਂ ਇਹਨੂੰ ਨੀ ਬੁਲਾ, ਮੈਂ ਕਿਹਾ ਮੇਰੀ ਨੀਂਹ ਦੀ ਇੱਟ ਇਹ ਪੱਟਣ ਆਏ। ਮੈਨੂੰ ਇਹ ਕਹਿਣ ਲੱਗਾ ਤੂੰ ਬੋਲਦੀ ਕਿੱਦਾਂ? ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤੈਨੂੰ ਬੁਲਾਇਆ ਨਹੀਂ ਗੋਪੀ, ਤੂੰ ਚੁੱਪ ਕਰ ਜਾ, ਤੂੰ ਬੋਲਦੀ ਕਿੱਦਾਂ? ਇਹ ਪੈਂਦੀ ਸੱਟ ਪਹਿਲਾਂ ਹੀ ਆਪੇ ਬਹੁਤ ਬਹੁਤ ਨਾ ਮਾਰ, ਪਰ ਇਹ ਨਹੀਂ ਹਟਿਆ। ਉਲਟਾ ਮੈਨੂੰ ਕਹਿੰਦੇ ਤੂੰ ਥਾਣੇ ਜਾਣ ਗਿੱਜੀਓ, ਤੂੰ ਕਚਹਿਰੀਆਂ 'ਚ ਜਾਣ ਗਿੱਜੀਓ। ਮੈਨੂੰ ਇਦਾਂ ਹੀ ਸਾਰਾ ਪਰਿਵਾਰ ਇਦਾਂ ਮੈਨੂੰ ਸ਼ਬਦ। ਮੈਂ ਤਾਂ ਉਸ ਮਾਲਕ ਦੇ ਅੱਗੇ ਅਰਦਾਸਾਂ ਕਰਦੀ ਹਾਂ, ਅੱਛਾ ਜੇ ਮੈਂ ਘੁੰਮਦੀ ਤਾਂ ਫੇਰ ਇਹਨਾਂ ਦੀਆਂ ਵੀ ਘੁੰਮ।
ਕੌਣ ਕੌਣ ਆ ਵੀ ਤੁਹਾਡੇ ਲੱਗੀਆਂ? ਤੁਸੀਂ ਦੱਸ ਰਹੇ ਹੋ ਕਿ ਮੇਰੇ ਬਹੁਤ ਸੱਟਾਂ ਲੱਗੀਆਂ।
ਹਾਂਜੀ, ਲੱਗੀਆਂ ਆ। ਆਪਾਂ ਝੂਠ ਨਹੀਂ ਬੋਲਣਾ, ਜਿਹੜੀ ਗੱਲ ਆਪਾਂ ਸਹੀ ਸਹੀ ਕਵਾਂਗੇ ਹੈ ਨਾ, ਉਸ ਮਾਲਕ ਨੂੰ ਜਾਨ ਦੇਣੀ ਆ। ਆਪਾਂ ਝੂਠ ਬੋਲ ਕੇ ਆਪਾਂ ਕੀ ਲੈਣਾ ਆਪਾਂ।
ਰਿਸ਼ਤੇਦਾਰਾਂ ਦਾ ਆਇਆ ਫੋਨ, ਮਤਲਬ ਕੀ ਕਹਿੰਦੇ ਆ ਪਿੰਡ ਵਾਸੀ ਜਾਂ ਸਰਪੰਚ ਸਾਹਿਬ?
ਹਾਂਜੀ, ਉਹ ਕਹਿੰਦੇ ਘਬਰਾਉਣਾ ਨਹੀਂ, ਅਸੀਂ ਤੇਰੇ ਨਾਲ। ਉਹਨਾਂ ਤੇ ਯਕਦਮ ਹੀ ਜਿੰਨੇ ਸਾਡੇ ਫੋਨ ਫਾਨ ਨਿਕਲ ਗਏ ਸੀ, ਇਹ ਤਾਂ ਲੋਕਾਂ ਨੂੰ ਭੇਜ ਭੇਜ ਕੇ ਕਹਿੰਦੇ ਅਸੀਂ ਘਬਰਾਉਣਾ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਚਾਹੀਦਾ ਕੁਛ ਦੱਸੋ, ਅਸੀਂ ਤੁਹਾਡੇ ਨਾਲ, ਘਬਰਾਉਣਾ ਨਹੀਂ। ਸਾਡੇ ਕਹਿੰਦੇ ਵੀਡੀਓ ਦੇਖ ਕੇ ਰੰਗੋਟੇ ਖੜੇ ਹੁੰਦੇ, ਇਹਨੇ ਨਿਹੰਗ ਨੇ ਇਹਨੇ ਕੀਤਾ ਕੀ, ਕਹਿੰਦੇ ਬਾਣਾ ਪਾ ਕੇ ਇਹਨੇ।
ਇਹ ਜਿਹੜੇ ਤੁਹਾਡੇ ਨਾਲ ਘਰ ਨਵਾਂ ਘਰ ਬਣ ਰਿਹਾ ਆ, ਇਹਨਾਂ ਦਾ ਘਰ ਵਾ?
ਇਹਦਾ ਹੀ ਆ ਉਹ। ਹਾਂਜੀ, ਇਹ ਇਹ ਬਣਾਉਂਦਾ ਹੈ ਘਰ ਉਹ।
ਅੱਛਾ ਜੀ।
ਹਾਂਜੀ।
ਇਹ ਸਿਰਫ ਜਦੋਂ ਘਰ ਸਟਾਰਟ ਕੀਤਾ ਉਦੋਂ ਵੀ ਵਿਵਾਦ ਹੋਇਆ ਸੀ?
ਬਹੁਤ ਹੋਇਆ, ਬਹੁਤ ਹੋਇਆ। ਇਹ ਜਦੋਂ ਸ਼ੁਰੂਆਤ ਲੱਗਾ ਸੀ ਉਸ ਟਾਈਮ ਤੇ ਇਹ ਲੜਾਈ ਝਗੜਾ ਮੈਨੇ ਇੱਦਾਂ ਕਰਦਾ ਰਿਹਾ ਇਹ।
ਨਹੀਂ, ਘਰ ਤਾਂ ਬਣ ਚੁੱਕਾ ਆ, ਨੀਂਹ ਨਿਕਲ ਚੁੱਕੀ ਆ।
ਹਾਂਜੀ।
ਹੁਣ ਰੀਜ਼ਨ ਕੀ ਹੋਇਆ?
ਰੀਜਨ ਥੋੜੀ ਜਿਹੀ ਨੀ ਜਿੱਥੇ ਮੇਰਾ ਬਾਥਰੂਮ ਹੈ ਉੱਥੇ ਥੋੜੀ ਜਿਹੀ ਨੀਂਹ ਰਹਿੰਦੀ ਆ।
ਅੱਛਾ ਜੀ।
ਹਾਂਜੀ, ਉੱਥੇ ਉੱਥੋਂ ਆਪਣੇ ਪਿੱਛੋਂ ਨੀਂਹ ਸਿੱਧੀ ਲਿਆਇਆ, ਫਿਰ ਇਹਨੇ ਵਿੰਗੀ ਕਰ ਲਈ ਇਹਨੇ, ਉਸ ਤੋਂ ਸਾ- ਬਾਅਦ ਇਹਨੇ ਫਿਰ ਉਹ ਮੇਰੀ ਕੰਧ ਪ- ਪੱਟ ਕੇ ਬਾਥਰੂਮ ਦੀ ਉਹ ਸਿੱਧੀ ਕਰਨ ਲੱਗਾ ਸਰ ਜੀ।
ਠੀਕ ਹੈ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਤੁਸੀਂ ਭਾਵੁਕ ਹੋ ਰਹੇ ਹੋ, ਲੱਗ ਰਿਹਾ ਕਿ ਜਿੱਦਾਂ ਬਹੁਤ ਜ਼ਿਆਦਾ।
ਹਾਂਜੀ, ਭਾਵੁਕ ਆਪੇ ਹੋਣੀ ਆ, ਕੰਮ ਵਾਲੀ ਮੈਂ ਹੀ ਆ, ਪਸ਼ੂ ਵੀ ਦੇਖਣੇ ਆ, ਦੁੱਧ ਚੋਣਾ ਕਰਨਾ, ਮੈਂ ਪਾਉਣਾ ਆ, ਮੈਂ ਆਪਣਾ ਗੁਜ਼ਾਰਾ ਕਰਦੀ ਆ। ਮੈਂ ਹੁਣ ਆਪਣੇ ਇਨਸਾਫ ਹੀ ਮੰਗਦੀ ਆ। ਮੈਨੂੰ ਇਹ ਸਾਰੇ ਪਰ ਮੈਨੂੰ ਇੰਨਾ ਖਤਰਾ, ਮੈਨੂੰ ਇੰਨਾ ਖਤਰਾ ਮੈਂ ਦੱਸ ਨਹੀਂ ਸਕਦੀ ਹੈਗੀ।
ਠੀਕ ਆ ਜੀ।
ਹਾਂਜੀ।
ਤੇ ਫਿਰ ਹੁਣ ਤੁਹਾਡਾ ਸਾਰੀ ਕੁਝ ਬਿਆਨ ਵਗੈਰਾ ਹੋ ਗਏ ਜੀ, ਐਸਐਚਓ ਸਾਹਿਬ ਨੇ ਕਰ ਲਏ ਜੀ?
ਹਾਂਜੀ, ਕੱਲ ਉਹ ਮਾੜੇ ਮੋਟੇ ਹੋਏ ਆ, ਹੁਣ ਫਿਰ ਦੁਬਾਰਾ ਕਰਨੇ ਆ ਇਹ ਜੀ। ਹਾਂਜੀ, ਪਰ ਕਹਿੰਦੇ ਛੁੱਟਣਾ ਨਹੀਂ ਹੈਗਾ, ਵੱਜ ਗਿਆ, ਕਹਿੰਦੇ ਨੇ ਸਜ਼ਾ ਹੋ ਗਈ, ਵੀਡੀਓ ਬਹੁਤ ਜ਼ਿਆਦਾ ਵਾਇਰਲ, ਪਰ ਹੁਣ ਛੁੱਟ ਨਹੀਂ ਕਹਿੰਦੇ।
ਤੁਸੀਂ ਕੇਸ ਲੜੋਗੇ ਜਿੱਦਾਂ ਜੇ ਲੜ ਲੜਦੇ ਆ ਜੀ ਗਾਂਹ ਫਿਰ?
ਹਾਂਜੀ, ਲੜੂੰਗੀ, ਮੈਂ ਲੜੂੰਗੀ, ਹਾਂਜੀ।
ਅ, ਦੋਸਤੋ, ਅ, ਇਹ ਰਾਤ ਜੋ ਵੀਡੀਓ ਆ, ਸੱਚ ਕੀ ਆ ਝੂਠ ਕਾਲਾ, ਇਹ ਕਾਨੂੰਨ ਦਾ ਫੈਸਲਾ ਆ, ਕਾਨੂੰਨ ਨੇ
ਦਾ ਮਰੀਜ਼ ਆ ਉਹ, ਉਹਦੇ ਪੇਟ ਦੇ ਵਿੱਚ ਹਰਨੀਆਂ, ਆਪਰੇਸ਼ਨ ਉਹਦਾ ਕਰਾਉਣ ਵਾਲਾ, ਅਸੀਂ ਗਰੀਬਾਂ ਦੇ ਅਸੀਂ ਕਰਾ ਨਹੀਂ ਸਕਦੇ ਹੈਗੇ ਅਸੀਂ।
ਜੀ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਕਿੱਦਾਂ? ਤੁਸੀਂ ਪਹਿਲਾਂ ਦੱਸਿਆ ਕਿ ਮੇਰੇ ਹਸਬੰਡ ਨਹੀਂ ਹੈਗੇ ਹਨਾ, ਚਲੋ ਤੁਹਾਡੀ ਨਿੱਜੀ ਜ਼ਿੰਦਗੀ ਆ, ਤੇ ਘਰ ਦੇ ਬੱਚੇ ਕਿੱਦਾਂ ਗੁਜ਼ਾਰਾ ਕਿਵੇਂ ਹੁੰਦਾ ਆ?
ਗੁਜ਼ਾਰਾ ਹੈ, ਮੈਂ ਮੱਝਾਂ ਰੱਖੀਆਂ, ਮੈਂ ਦੁੱਧ ਪਾਉਂਦੀ ਆ, ਮੈਂ ਦੁੱਧ ਪਾ ਕੇ ਮੈਂ ਆਪਣਾ ਗੁਜ਼ਾਰਾ, ਮਿਹਨਤ ਮੈਂ ਆਪਣੀ ਕਰਦੀ ਆ।
ਅੱਛਾ ਜੀ।
ਹਾਂਜੀ।
ਤੇ ਜਦੋਂ ਕੱਲ ਵਿਵਾਦ ਹੋਇਆ ਸੀ, ਇਹ ਪਰਸੋਂ ਦੀ ਗੱਲ ਹੈ ਕੱਲ ਦੀ ਹੈ ਜੀ?
ਹਾਂਜੀ, ਇਹ ਪਰਸੋਂ ਐਤਵਾਰ ਦੀ ਗੱਲ ਹੈ ਜੀ।
ਤੇ ਉਸ ਤੋਂ ਪਹਿਲਾਂ ਵੀਡੀਓ ਤੁਹਾਡੀ ਕੱਲ ਵਾਇਰਲ ਹੁੰਦੀ ਆ, ਫਿਰ ਵੀਡੀਓ ਕਿਹਨੇ ਬਣਾਈ, ਕਿਵੇਂ ਆਪਣੇ ਦਿਮਾਗ 'ਚ ਕਿਵੇਂ ਆਇਆ ਇਹ?
ਹਾਂਜੀ। ਅੱਛਾ, ਇਹ ਹੁਣ ਮੈਨੂੰ ਪਤਾ ਨਹੀਂ ਹੈਗੀ ਵੀਡੀਓ ਕਿਹਨੇ ਵਾਇਰਲ ਕੀਤੀ ਹੈ ਕਿਹਨੇ ਨਹੀਂ ਕੀਤੀ, ਇਹਦੇ ਬਾਰੇ ਮੈਨੂੰ ਪਤਾ ਨਹੀਂ।
ਅੱਛਾ ਜੀ।
ਹਾਂਜੀ।
ਤੇ ਜਦੋਂ ਹੁਣ ਇਹ ਜਿਹੜਾ ਨੌਜਵਾਨ ਵਾ, ਹੁਣ ਉਹ ਪੁਲਿਸ ਨੇ ਫੜ ਲਿਆ, ਉਹ ਪੂਰੀ ਘਟਨਾ ਕਦੋਂ ਪੁਲਿਸ ਨੂੰ ਪਤਾ ਲੱਗੀ ਸੀ?
ਉਹ ਘਟਨਾ ਪੁਲਿਸ ਨੂੰ ਜੀ ਜਦੋਂ ਵੀਡੀਓ ਵਾਇਰਲ ਹੋਈ ਆ ਉਸ ਟਾਈਮ ਤੇ ਵੀਡੀਓ ਇਹਨਾਂ ਨੇ ਸਭ ਕੁਝ ਕੀਤਾ ਇਹਨਾਂ ਨੇ। ਪਹਿਲਾਂ ਕੁਛ ਨਹੀਂ ਜੀ ਇਹਨਾਂ ਨੇ ਕੀਤਾ, ਪੰਜ ਟੇਪੇ ਕੱਲ ਮੀਂਹ ਪੈਂਦੇ ਚ ਮੈਂ ਇੱਥੇ ਹੀ ਆਈ ਆ, ਇੱਥੋਂ ਆ ਕੇ ਕਹਿੰਦੇ ਤੁਹਾਡੀ ਉਹ ਐਮ ਐਲ ਆਰ ਨਹੀਂ ਆਈ ਹੈਗੀ, ਐਮ ਐਲ ਆਰ ਆਈ ਤੋਂ ਪੁੱਛਦੇ ਆ, ਕਹਿੰਦੇ ਚਲੋ ਪੰਜ ਤੇ ਲੈ ਕੇ ਆਇਓ। ਅਸੀਂ ਧੱਕੇ ਧੋੜੇ ਖਾਂਦੇ ਭੈਣ ਵੱਡੇ ਕਿਤੇ ਢੈਂਦੇ ਅਸੀਂ ਉੱਥੇ ਗਏ, ਉੱਥੇ ਬਿਆਨ ਲਿਖੇ, ਉੱਥੇ ਫਿਰ ਘਰ ਚਲੇ ਗਏ। ਮੈਂ ਕਿਹਾ ਮੇਰੇ ਕੋਲ ਨਹੀਂ ਜਾ ਹੁੰਦੇ, ਫਿਰ ਅਸੀਂ ਰਾਤ ਨੂੰ ਇੱਥੇ ਫਿਰ ਬਿਆਨ ਲਿਖਾਉਣ ਫਿਰ ਇਹ ਮੈਨੂੰ ਲੈ ਕੇ ਆਏ ਸੀ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਅੱਜ ਸਵੇਰੇ ਆਏ ਹੋ, ਹੁਣ ਉਹ ਤੇ ਨੌਜਵਾਨ ਤੇ ਪਰਚਾ ਦਰਜ ਹੋ ਗਿਆ ਜਾਂ ਨਹੀਂ ਹੋਇਆ ਜੇ ਤੱਕ?
ਹਾਂਜੀ, ਪਰਚਾ ਦਰਜ ਉਹ ਤੇ ਹੋ ਗਿਆ ਆ, ਮੈਨੂੰ ਐਸਐਸ ਸਾਹਿਬ ਲੈ ਕੇ ਆ, ਕਹਿੰਦੇ ਬਿਆਨ ਲਿਖਣੇ ਆ।
ਅੱਛਾ, ਪਰਚੇ ਧਾਰਾ ਕਿਹੜੀ ਲੱਗੀ ਆ ਜੀ?
ਧਾਰਾ ਮੈਨੂੰ ਇਸ ਤਰ੍ਹਾਂ ਪਤਾ ਨਹੀਂ ਕਿ ਸੱਤ ਇਕਵੰਜਾ ਸੱਤ ਇਕਵੰਜਾ ਇਸ ਤਰ੍ਹਾਂ ਦੇ ਹਜੇ ਪਤਾ ਨਹੀਂ ਮੈਨੂੰ ਕਿਹੜੀ।
ਤੁਸੀਂ ਕੀ ਮੰਗ ਕਰਦੇ ਹੋ, ਕਿਉਂਕਿ ਤੁਹਾਡਾ ਬੱਚਾ ਆ, ਤੁਸੀਂ ਇਹ ਵੀ ਦੱਸ ਰਹੇ ਹੋ ਕਿ ਬੱਚੇ ਨੂੰ ਵੀ ਖਤਰਾ ਆ।
ਹਾਂਜੀ, ਮੇਰੇ ਬੱਚੇ ਨੂੰ ਖਤਰਾ ਆ, ਧਮਕੀਆਂ ਦਿੰਦਾ, ਕਹਿੰਦਾ ਜੇ ਮੈਨੂੰ ਕੁੱਟ ਮਾਰ ਕੇ ਸਾਨੂੰ।
ਧਮਕੀਆਂ ਕਦੋਂ ਦਿੱਤੀਆਂ ਜਿਨ੍ਹਾਂ ਨੇ?
ਧਮਕੀਆਂ ਉਸ ਵੇਲੇ ਦਿੰਦਾ ਸੀ, ਕਹਿੰਦਾ ਮੈਂ ਟਿਕਣ ਨਹੀਂ ਦੇਣੇ, ਮੈਂ ਟਿਕਣ ਨਹੀਂ ਦੇਣੇ, ਕਹਿੰਦਾ ਮੈਂ ਇੱਦਾਂ ਹੀ ਕੁੱਟਣਾ ਮੈਂ ਤੁਹਾਨੂੰ, ਕਹਿੰਦਾ ਮੈਂ ਟਿਕਣ ਨਹੀਂ ਦੇਣਾ, ਮੈਂ ਟਿਕਣ ਨਹੀਂ ਦੇਣਾ। ਵੀਡੀਓ ਦੇ ਵਿੱਚ ਸਾਰਾ ਕੁਛ ਇਹਦਾ ਭਰ ਹੋਇਆ ਆ ਇਹਦਾ।
ਜਿਹੜੇ ਨੌਜਵਾਨ ਆ, ਜਿਹੜੇ ਜਿਨ੍ਹਾਂ ਨੇ ਤੁਹਾਨੂੰ ਤੁਹਾਡੇ ਤੇ ਹੱਥ ਚੱਕਿਆ, ਕਾਂਡੇ ਨਾਲ ਕੁੱਟਿਆ, ਇਹਨਾਂ ਦਾ ਪੇਸ਼ਾ ਕੀ ਹੈ, ਕੀ ਕੰਮ ਕਾਰ ਕਰ?
ਪੇਸ਼ਾ ਆ ਇੱਥੇ ਪਤਾ ਇੱਦਾਂ ਇਹ ਰਾਮਗੜ੍ਹੀਏ ਇਹ ਜੱਤ ਦੇ ਇੱਥੇ ਕੰਮ ਕਰਦਾ, ਭੁੱਲਰ ਕਿਸੇ ਫੈਕਟਰੀ 'ਚ ਕੰਮ ਕਰਦਾ ਇਹ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਰਾਤ ਇੱਕ ਉਹਦੇ ਵਿੱਚ ਵੀ ਕਹਿ ਰਹੇ ਸੀ ਤੂੰ ਛੁੱਟ ਕੇ ਆ ਗਿਆ, ਕੁਛ ਇਦਾਂ ਦੀਆਂ ਗੱਲਾਂ, ਕੋਈ ਕੇਸ ਵਗੈਰਾ ਵੀ ਚੱਲਦੇ ਉਹਨਾਂ ਤੇ? ਜਦੋਂ ਤੁਸੀਂ ਵੀਡੀਓ
ਉਹਨਾਂ ਤੇ ਕੇਸ ਨਹੀਂ ਚੱਲਦਾ, ਮੇ- ਮੇ- ਮੇਰਾ ਪਲਾਟ ਦਾ ਕੇਸ ਚੱਲਦਾ ਉਹਦਾ।
ਅੱਛਾ ਤੁਹਾਡਾ, ਅੱਛਾ ਠੀਕ ਹੈ ਜੀ।
ਹਾਂਜੀ, ਇਹਨੇ ਦ- ਇਹਨੇ ਮੇਰਾ ਕੇਸ ਚੱਲਦਾ ਆ। ਮੈਂ ਇਹਦੀ ਵੀਡੀਓ ਅਸੀਂ ਬਣਾਈ ਆ, ਇਹ ਚਾਚਾ ਭਤੀਜਾ ਦਰਖਤ ਵੀ ਵੱਢਦੇ ਆ ਇਹ।
ਪੱਖ ਕੱਢਣਾ ਆ, ਜਾਂਚ ਜ਼ਰੂਰ ਹੋਊਗੀ। ਵੀਡੀਓ ਵਾਇਰਲ ਹੋਣ ਲੱਗੀ, ਸਾਡਾ ਫਰਜ਼ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦਾ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਧੰਨਵਾਦ।